ਤੇ ਤੂੰ ਉੱਠਦਾ ਕਿਉਂ ਨਹੀਂ? ਤਾਂ ਤਾਂ ਉੱਠ।
ਭੂਆ।
ਮੰਮੀ, ਜਾਣਾ ਕਿੱਥੇ ਜੇ?
ਕਾਹਤੋਂ ਇੰਨੀ ਗੁੱਸ ਸਮਝਾ ਯਾਰ ਪਿੰਦਰ, ਭੂਆ ਕਾਹਤੋਂ ਗੁੱਸੇ ਹੋਣ ਡਈ ਆ?
ਨਹੀਂ, ਗੁੱਸੇ ਮੈਂ ਇਹਦੇ ਚ ਕਾਹਦੋਂ ਆ? ਮੈਂ ਜਾ ਕੇ ਨਾ ਵਿਚੋਲੇ ਦਾ ਸਿਰ ਪਾੜਨੀ ਆ। ਉਦੋਂ ਤੇ ਨਖੱਤਾ ਆਂਦਾ ਸੀ ਵੀ ਸਭ ਕੁਝ ਉਹਨਾਂ ਦੇ ਘਰ ਵਾ, ਤੇ ਹੁਣ ਉਹ ਗੱਡੀਆਂ ਮੰਗਣ ਡਏ ਨੇ। ਨਾ ਵਾ, ਥੱਲੇ ਉੱਤਰ ਜਾ ਰੱਖ ਤੂੰ ਦੂਜੀ ਤਰ੍ਹਾਂ ਬਹਿ ਜਾ ਉਹਨੂੰ ਲੱਤਾਂ ਕਰਕੇ।
ਕੀ ਕਰਨਾ ਮੰਮੀ? ਮੰਮੀ, ਤੁਸੀਂ ਮੇਰੀਆਂ ਦੋ ਬਨੇ ਲੱਤਾਂ ਕਰਾ ਕੇ ਰਹਿਣਾ ਲੱਗਦਾ। ਮ- ਪਿੰਦਰ, ਨਹੀਂ ਚੰਗੇ ਲੱਗੀਦਾ ਏਦਾਂ।
ਮੰਮੀ, ਤੇ ਚੰਗਿਆਂ ਲੱਗੀਦਾ।
ਵੇ ਕੋਈ ਨਹੀਂ ਹੁੰਦਾ, ਬਹਿ ਜਾਂਦੀਆਂ ਹੁੰਦੀਆਂ ਨੇ ਕੁੜੀਆਂ।
ਨਹੀਂ ਆਉਣਾ ਕੀ, ਮੇਰਾ ਤਾਂ ਹਾਸਾ ਹੀ ਨਹੀਂ ਬੰਦ ਹੋਣ ਡਿਆ। ਭੂਆ ਨੇ ਤੇ ਮੋਟਰਸਾਈਕਲ ਨੂੰ ਵੀ ਗੱਡੀ ਬਣਾਇਆ ਵਾ।
ਆ ਫੜੋ ਮੰਮੀ, ਆ ਵੀ ਟੁੱਟ ਗਿਆ ਜੇ।
ਨਹੀਂ ਇਹਦੇ ਰੱਖਿਆਂ ਦੇ ਕਿਤੇ ਲੈ ਪਰਸ ਲੱਗੀ ਰਹਿਣ ਦਿੱਤੀ ਏ। ਆਹ ਵੇਖ ਲੈ ਇਹਦੇ ਕੰਮ। ਨਾ ਵਾ, ਇੱਧਰ ਆ, ਮੇਰੀ ਗੱਲ ਸੁਣ।
ਫੁੱਲ ਵੀਡੀਓ ਵੇਖਣ ਲਈ ਨੀਚੇ ਦਿੱਤੇ ਗਏ ਲਿੰਕ 'ਤੇ ਕਲਿੱਕ ਕਰੋ।